ਜੈ ਭੀਮ।
Ranjit Kumar ji, ਸੰਘਰਸ਼ ਕਰੋ। Ranjit Kumar ji, ਸੰਘਰਸ਼ ਕਰੋ। Ranjit Kumar ji, ਸੰਘਰਸ਼ ਕਰੋ। Ranjit Kumar ji, ਸੰਘਰਸ਼ ਕਰੋ।
Ranjit Kumar ji.
Screen ਛੋਟੀ ਪੈ ਗਈ, ਸਕਰੀਨ ਛੋਟੀਆਂ ਪੈਣ ਲੱਗ ਪਈਆਂ।
ਭਾਈ, ਦੇਖੋ ਸਾਹਮਣੇ।
ਸਾਨੂੰ ਲੈ ਕੇ ਦਿੱਤੀ ਸੀ। ਸੋ ਆਪਣਾ ਐਡਵੋਕੇਟ Ranjit Kumar ji ਨੂੰ ਵੋਟ ਪਾ ਕੇ ਕਾਮਯਾਬ ਕਰਕੇ ਸਾਡੇ ਦੁੱਖਾਂ ਕਲੇਸ਼ਾਂ ਦਾ ਜਿਹੜਾ ਹੱਲ ਹੈ, ਉਹ ਪਾਰਲੀਮੈਂਟ ਦਿੱਲੀ ਹੁੰਦਾ ਆ। ਆਪਾਂ ਇਹਨਾਂ ਨੂੰ ਦਿੱਲੀ ਭੇਜਣਾ ਆ। ਸੋ ਬੀਬੀਆਂ ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਸਾਡੇ ਕੈਂਡੀਡੇਟ Ranjit Kumar ji ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਲੇ ਦੁਆਲੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿਓ, ਦੋਸਤਾਂ ਮਿੱਤਰਾਂ ਨੂੰ। ਬਾਕੀ ਸਾਡੇ ਵੀਰ ਸਾਡੇ ਨਾਲ ਬਹੁਤ ਦੇਰ ਤੋਂ ਕੰਮ ਕਰਦੇ ਨੇ, ਜੋੜਾ ਸਾਹਿਬ, ਇੱਕ ਜੋੜਾ ਸਾਹਿਬ ਦੇ ਨਾਂ ਤੇ ਹੀ ਜਾਣਦੇ ਆ। ਸੋ ਅੱਜ ਕੱਲ ਸਿੰਘ ਸਾਹਿਬਾਨ ਸੱਜ ਚੁੱਕੇ ਨੇ। ਸੋ ਇਹਨਾਂ ਨੇ ਇਸ ਇਲਾਕੇ ਵਿੱਚ ਆ ਕੇ ਕੰਮ ਕਰ ਲੈਣਾ। ਸੋ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ, ਸਾਰੇ ਜ਼ਮੀਨੀ ਪੱਧਰ ਤੇ ਕੰਮ ਕਰਦੇ ਆ ਰਹੇ ਨੇ, ਸਮਾਜ ਦੀਆਂ ਕੁਰੀਤੀਆਂ ਜਾਣਦੇ ਨੇ, ਸਮਾਜ ਦੇ ਦੁੱਖ ਦਰਦ ਨੂੰ ਜਾਣਦੇ ਨੇ। ਸੋ ਅਸੀਂ ਉਹਨਾਂ ਨੂੰ ਕਾਮਯਾਬ ਕਰੀਏ ਔਰ ਆਪਣੇ ਦੁੱਖਾਂ ਕਲੇਸ਼ਾਂ ਦਾ ਹੱਲ ਕਰੀਏ ਜੀ। ਸੋ ਸਾਥੀਓ, ਇਹਨਾਂ
ਰਾਜੇ ਮਹਾਰਾਜਿਆਂ ਦੀ ਤਰ੍ਹਾਂ ਹਮੇਸ਼ਾ ਹਾਥੀ ਦੇ ਸਵਾਰ ਹੋ ਕੇ ਚੱਲਦੇ ਤੁਸੀਂ ਵਧਾਈ ਦੇ ਔਰ ਇਸ ਵਾਰ ਤੁਸੀਂ ਇਹਦਾ ਅਸੀਂ ਹਾਥੀ ਦੇ ਸਵਾਰ ਨਹੀਂ ਆ, ਇਸ ਵਾਰ ਅਸੀਂ ਆਂਢ ਗੁਆਂਢ ਆਪਣੇ ਰਿਸ਼ਤੇਦਾਰ ਵੀ ਆਪਣੇ ਸਵਾਰ ਗਏ। ਇਹਦਾ ਤੁਸੀਂ ਤੁਹਾਨੂੰ ਮੰਗਲ ਆਇਆ, ਪਰ ਮੈਂ ਗੱਲ ਬੀਬੀਆਂ ਲਈ ਕਰਾਂਗਾ। ਬੀਬੀਆਂ ਇਤਿਹਾਸ ਦੇ ਵਿੱਚ ਜਿਹੜਾ ਭਾਰਤੀ ਮੀਡੀਆ ਇਹਨਾਂ ਨੂੰ ਨਜ਼ਰਅੰਦਾਜ਼ ਕਰਦਾ। ਮੈਂ ਆਪਣੀ ਨੂੰ ਅਮਰੀਕਾ ਦੀ ਗੱਲ ਕਰ ਰਿਹਾ ਕਿ ਬੀਬੀਆਂ ਕੀ ਕਰ ਸਕਦੀਆਂ, ਬੀਬੀਆਂ ਕਿੰਨਾ ਜਨੂੰਨ ਹੈ, ਜਨੂੰਨ ਹੈਗਾ, ਬੀਬੀਆਂ ਕੀ ਕਰ ਸਕਦੀਆਂ, ਬੀਬੀਆਂ ਉਹ ਕੁਝ ਕਰ ਸਕਦੀਆਂ ਉਹ ਦੂਜੇ ਲੋਕ ਨਹੀਂ। ਅਮਰੀਕਾ ਦੀ ਮੈਂ ਗੱਲ ਸੁਣਾਉਣਾ ਤੁਹਾਨੂੰ, ਕੋਈ ਬੀਬੀਆਂ ਬੈਠੀਆਂ, ਬੱਚੇ ਵੀ ਨੇ, ਨੌਜਵਾਨ ਵੀ ਨੇ, ਇਹਨੂੰ ਪਤਾ ਹੈ ਕਿ ਮਾਵਾਂ ਦਾ ਕੀ ਰੋਲ ਹੈ ਸਾਡੀ। ਮੈਂ ਵਿੱਚ ਅਠਾਰਾਂ ਸੌ ਸੰਤਾਲੀ ਨੂੰ ਥਾਮਸ ਐਡੀਸਨ ਦਾ ਜਨਮ ਹੋਇਆ। ਉਹ ਜਦੋਂ ਪੰਜ ਛੇ ਸਾਲ ਦਾ ਹੋਇਆ, ਉਹਦੀ ਮਾਂ ਨੇ ਉਹਨੂੰ ਸਕੂਲ ਪਾਇਆ। ਬੱਚਾ ਸੀ, ਸ਼ਰਾਰਤੀ ਸੀ।
ਹੈ ਤੇ ਕੁੱਤਾ ਨਹੀਂ ਛੋੜ ਵੀ ਸਕਦੀ, ਕੁੱਤਾ ਜੋ ਪਾਣੀ ਵੀ ਸਕਦਾ ਸੀ, ਪਰ ਇਨਸਾਨ ਹੀ ਉਸ ਰਹਿਬਰ ਦਾ, ਜਿਸ ਰਹਿਬਰ ਦੀ ਬਦੌਲਤ, ਉਹਦੇ ਸੰਘਰਸ਼ ਦੀ ਬਦੌਲਤ ਹੀ ਆ ਭਾਈ ਜਿਹੜਾ ਕਲਾਸ ਸੋਸਾਇਟੀ ਵਾਲਾ ਸਪੈਸ਼ਲ ਇੱਥੇ ਬੈਠ ਕੇ ਇੰਜੋਏ। ਉਸ ਰਹਿਬਰ ਨੂੰ ਸਾਹਮਣੇ, ਜਿਸ ਰਹਿਬਰ ਨੇ ਸਾਈਕਲ ਤੇ ਚੱਲ ਕੇ ਦੋ ਦੋ ਰੁਪਈਏ ਉਹ ਸੀ। ਪਿਛਲੀ ਮੀਟਿੰਗ ਵਿੱਚ ਸ਼ਖਸ ਮੈਨੂੰ ਮਿਲੇ ਸੀਗੇ ਜੀ, ਉਹ ਗੱਲ ਸੁਣਾਵੇ, ਕਹਿੰਦਾ ਚੱਪਲਾਂ ਦੋਨੋਂ ਲੱਗ ਗਿਆ ਸਭ ਬਹੁਤ ਖੁਸ਼ੀ। ਉਹ ਜਿਹੜਾ ਉਹ ਸੰਘਰਸ਼ ਆ ਉਹ ਸੰਘਰਸ਼ ਸੰਘਰਸ਼ ਅੰਬੇਡਕਰੀ ਸੰਘਰਸ਼ ਦੂਜੇ ਪਾਸੇ ਜਿਹੜਾ ਮਿਸਟਰ ਗਾਂਧੀ, ਉਹ ਕੀ ਸੰਘਰਸ਼ ਕਰ ਰਿਹਾ ਸੀ? ਉਹ ਕਰ ਰਿਹਾ ਸੀਗਾ ਇੰਡਸਟਰੀਜ਼ ਦੀ। ਉਸ ਕਹਿੰਦੇ ਜੇ ਉਹਨੂੰ ਸਾਡੀ ਮਾਂ ਦੀ ਨਿਆਣਿਆਂ ਨੂੰ ਕਿਤਾਬਾਂ 'ਚ ਪੜ੍ਹਾਈ ਆਇਆ ਡਾਂਡਾ ਵੀ ਸੀਗਾ ਹੁਣ ਦੀ ਫੈਕਟਰੀ ਲਾਣੀ। ਇੱਕ ਸੰਘਰਸ਼ ਚੱਲ ਰਿਹਾ ਪਾਣੀ ਪੀਣੀ, ਇੱਕ ਰਿਹਾ ਸੀਗਾ ਫੈਕਟਰੀ ਲਾਣੀ। ਅੱਜ ਹੀ ਉਹੀ ਆਈ ਆ। ਇਸ ਸੰਘਰਸ਼ ਦਾ ਸਾਹਿਬ ਰਾਮ ਜੀ ਦਾ ਇੱਕ ਸੰਘਰਸ਼ ਤਿੰਨ ਜਿਹੜੀਆਂ ਪਈਆਂ ਹੈਗੀਆਂ ਛਪਾਈਆਂ ਸਾਰਿਆਂ ਤੋਂ ਪਹਿਲਾਂ ਕਿ ਸਾਹਮਣੇ ਇਹ ਦੱਸਦੀ ਆ ਕੋਈ ਰਹਿੰਦੀ ਜਿਹੜੀ ਮੈਂ ਉਹ ਕੀ ਉਹ Ranjit Kumar ਜੀ ਦੱਸਣਗੇ। ਕਿ ਮੈਂ ਤੁਹਾਨੂੰ ਫਿਰ ਸੁਣਾਇਆ ਜੋੜਾ ਨਿਵਾਸੀਓ, ਆਪਾਂ ਪਤਾ ਸਾਹਿਬ ਸਾਨੂੰ ਆ ਤੇ ਮੈਂ ਤਾਂ ਇਹ ਸੁਣਾਉਂਦਾ ਕਿ ਜਿਹੜੀ ਮੰਜ਼ਿਲ ਜਿਹੜੀ ਸ਼ੁਰੂਆਤ ਗੁਰੂ ਰਾਮਦਾਸ ਨੇ ਕੀਤੀ ਸੀ, ਡਾਕਟਰ ਅੰਬੇਦਕਰ ਨੇ ਕੀਤੀ ਸੀਗੀ, ਸਾਹਿਬ ਕਾਂਸ਼ੀ ਰਾਮ ਜੀ ਨੇ ਕੀਤੀ ਸੀ। ਅੱਜ ਆ ਫੁਲਵਾੜੀ ਜਿਹੜੀ ਆ, ਗੁਲਦਸਤਾ ਆਪਾਂ ਦਿੰਦੇ ਆ, ਉਹ 'ਚ ਅਲੱਗ-ਅਲੱਗ ਸੋਹਣੇ ਸੋਹਣੇ ਫੁੱਲ ਹੁੰਦੇ ਆ। ਦੇਖੋ।
ਤੁਹਾਡੀ ਰਵਿਦਾਸ ਸਭਾ ਇਹਦਾ ਫੈਸਲਾ ਨਹੀਂ ਕਰਦੀ, ਪਿੰਡ ਦੇ ਸਿਆਣੇ ਬੰਦੇ ਇਹਦਾ ਫੈਸਲਾ ਨਹੀਂ ਕਰਦੇ, ਇਹਦਾ ਫੈਸਲਾ ਸਰਪੰਚ ਕਰਦਾ। ਸਰਪੰਚ ਤੁਹਾਡੀ ਪਿੰਡ ਦਾ ਇੱਕ ਰਾਜਨੀਤਿਕ ਵਿਅਕਤੀ ਹੈ। ਉਹ ਵੋਟਾਂ ਪਾ ਕੇ ਚੁਣ ਕੇ ਤੁਹਾਡੇ ਪਿੰਡ ਰੂਪੀ ਦੇਸ਼ ਦਾ ਉਹ ਰਾਜਾ ਹੈ। ਉਹ ਪੋਲੀਟੀਕਲ ਫੈਸਲਾ। ਤੁਹਾਡੇ ਬੱਚੇ ਕਿਹੋ ਜਿਹੇ ਸਕੂਲ 'ਚ ਪੜ੍ਹਨਗੇ, ਉੱਥੇ ਕਿਹੋ ਜਿਹੇ ਟੀਚਰ ਹੋਣਗੇ, ਕਿਹੋ ਜਿਹੀ ਬਿਲਡਿੰਗ ਹੋਏਗੀ, ਉਹਦਾ ਫੈਸਲਾ ਵੀ ਇੱਕ ਰਾਜਨੀਤਿਕ ਵਿਅਕਤੀ ਕਰਦੇ ਆ। ਤੁਹਾਡੇ ਏਰੀਏ ਦੇ ਵਿੱਚ ਹਸਪੀਟਲ ਬਣਨਗੇ, ਡਿਸਪੈਂਸਰੀਆਂ ਬਣਨਗੀਆਂ ਕਿ ਨਹੀਂ ਬਣਨਗੀਆਂ, ਇਹ ਵੀ ਇੱਕ ਰਾਜਨੀਤਿਕ ਫੈਸਲਾ ਹੈ। ਤੁਹਾਡੇ ਬੱਚਿਆਂ ਨੂੰ ਪੜ੍ਹ ਕੇ ਨੌਕਰੀ ਮਿਲਣੀ ਕਿ ਨਹੀਂ ਮਿਲਣੀ, ਇਹ ਵੀ ਫੈਸਲਾ ਜਿਹੜਾ ਆ ਪੋਲੀਟੀਕਲ ਪਾਰਟੀਆਂ ਦੇ ਲੀਡਰ ਕਰਦੇ ਆ। ਔਰ ਇਹ ਦੇਸ਼ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਹੋਏਗਾ, ਇਹਨੂੰ ਕਿੱਦਾਂ ਦੇ ਲੋਕ ਚਲਾਉਣਗੇ, ਇਸ ਦੇਸ਼ ਦੇ ਵਿੱਚ ਲੋਕਾਂ ਲਈ ਸੁਵਿਧਾ ਹੋਏਗੀ, ਲੋਕ ਸ਼ਾਂਤੀ ਨਾਲ ਖੁਸ਼ੀ ਨਾਲ ਰਹਿ ਸਕਣਗੇ ਕਿ ਨਹੀਂ ਰਹਿ ਸਕਣਗੇ, ਕਿ ਹਿੰਦੂ ਮੁਸਲਮਾਨ ਕਰਕੇ ਲੜਨਗੇ, ਜਾਤੀ ਪਾਤੀ 'ਚ ਲੜਨਗੇ ਕਿ ਅਡਾਨੀ ਅੰਬਾਨੀ ਵਰਗੇ ਅਮੀਰ ਰਹਿਣਗੇ, ਇਹਦਾ ਫੈਸਲਾ ਵੀ ਇਸ ਦੇਸ਼ ਦੇ ਜਿਹੜੇ ਪੋਲੀਟੀਕਲੀ ਰਾਜਨੀਤਿਕ ਤੌਰ ਤੇ ਤਿਆਰ ਕੀਤੇ ਹੋਏ ਨੇਤਾ ਤੁਸੀਂ ਵਿਧਾਨ ਸਭਾ 'ਚ ਭੇਜਦੇ ਹੋ, ਤੁਸੀਂ ਲੋਕ ਸਭਾ 'ਚ ਭੇਜਦੇ ਹੋ, ਉਹ ਲੋਕ ਫੈਸਲਾ ਕਰਦੇ ਆ।
ਹੁਣ ਜੇ ਤੁਸੀਂ ਕਹੋ ਵੀ ਸਾਡਾ ਤਾਂ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ, ਰਾਜਨੀਤੀ ਤਾਂ ਗੰਦੀ ਚੀਜ਼ ਹੈ, ਫਿਰ ਤੁਹਾਡੀਆਂ ਸੜਕਾਂ ਵੀ ਟੁੱਟੀਆਂ ਰਹਿਣਗੀਆਂ, ਫਿਰ ਤੁਹਾਨੂੰ ਹਸਪੀਟਲ ਵੀ ਨਹੀਂ ਮਿਲਣੇ, ਫਿਰ ਤੁਹਾਡੇ ਨਿਆਣਿਆਂ ਨੂੰ ਸਕੂਲ ਵੀ ਨਹੀਂ ਮਿਲਣੇ, ਫਿਰ ਤੁਹਾਨੂੰ ਜ਼ਮੀਨਾਂ ਵੀ ਨਹੀਂ ਮਿਲਣੀਆਂ, ਫਿਰ ਤੁਸੀਂ ਠੇਕੇ ਵੀ ਨਹੀਂ ਲੈ ਸਕਦੇ। ਫਿਰ ਤੁਸੀਂ ਸਿਰਫ ਇੱਕੋ ਹੀ ਕੰਮ ਕਰੋਗੇ ਇਸ ਦੇਸ਼ ਦੇ ਵਿੱਚ, ਆਟੇ ਦਾਲ ਦੀਆਂ ਲਾਈਨਾਂ ਵਿੱਚ ਖੜੇ ਹੋਣਗੇ, ਗਲੀਓ ਸੜੀਓ ਕਣਕ ਤੁਹਾਨੂੰ ਦੋ ਮਹੀਨੇ ਬਾਅਦ ਦੇਣਗੇ, ਉਹ ਵੀ ਤੁਹਾਨੂੰ ਤਾਂ ਮਿਲਣੀ ਹੈ ਜੇ ਪਿੰਡ ਰਾਜਪੂਤ ਨਹੀਂ ਹੈ। ਜਿਹਦੇ ਕੋਲ ਜ਼ਮੀਨ ਹੈ ਚਾਰ ਸੌ ਕਿੱਲਾ, ਪੰਜ ਸੌ ਕਿੱਲਾ, ਹਜ਼ਾਰ ਕਿੱਲਾ, ਉਹ ਕਦੇ ਵੀ ਚਾਹੇਗਾ ਕਿ ਪਿੰਡ ਦੇ ਜਿਹੜੇ ਬਾਕੀ ਆ ਧਰਮੀ, ਵਾਲਮੀਕੀ, ਰਾਮਗੜੀਏ, ਸੈਣੀ, ਇਹ ਵੀ ਜ਼ਮੀਨਾਂ ਦੇ ਮਾਲਕ ਹੋ ਜਾਣ। ਕਿਉਂ ਨਹੀਂ ਚਾਹੇਗਾ? ਕਿਉਂਕਿ ਉਹਦੇ ਖੇਤਾਂ ਦੇ ਆਲੂ ਕੌਣ ਪੱਟੇਗਾ, ਉਹਦੇ ਖੇਤਾਂ ਦੇ ਮਟਰ ਕੌਣ ਪੱਟੂਗਾ, ਉਹਦੇ ਪਸ਼ੂਆਂ ਦਾ ਗੋਹਾ ਕੂੜਾ ਕੌਣ ਕਰੂਗਾ? ਉਹਨੂੰ ਬੰਦੇ ਚਾਹੀਦੇ ਆ। ਜੇ ਸਾਰੇ ਹੀ ਅਮੀਰ ਹੋ ਗਏ ਤਾਂ ਮਜ਼ਦੂਰ ਕਿੱਥੋਂ ਲਿਆਣੇ? ਜੇ ਫੈਕਟਰੀ ਦਾ ਮਾਲਕ ਉਹ ਕਹੇ ਕਿ ਸਾਰੀ ਦੁਨੀਆ ਖੁਸ਼ਹਾਲ ਹੋਵੇ, ਸਾਰਿਆਂ ਦੀਆਂ ਕੋਠੀਆਂ ਪੈ ਜਾਣ, ਸਾਰਿਆਂ ਕੋਲ ਕਾਰਾਂ ਹੋਣ, ਤੇ ਉਹਦੀ ਫੈਕਟਰੀ ਬੰਦਰ ਬਾਦਲਾਂ ਨੇ ਚਲਾਉਣੀ ਹੈ, ਫੈਕਟਰੀ ਦਾ ਮਜ਼ਦੂਰਾਂ ਨੇ ਚਲਾਉਣੀ, ਉਹਨੂੰ ਮਜ਼ਦੂਰ ਕਹਿੰਦੇ। ਇਹ ਤੋਂ ਇੱਕ ਗੱਲ ਸਮਝੋ, ਸ਼ਾਹੂਕਾਰ ਤੇ ਗਰੀਬ ਵਿਚਾਰੇ ਦਾ ਹਿੱਤ ਇੱਕ ਨਹੀਂ ਹੈ। ਗਰੀਬ ਦਾ ਹਿੱਤ ਹੈ ਮੈਂ ਅਮੀਰ ਹੋਵਾਂ, ਸ਼ਾਹੂਕਾਰ ਦਾ ਹਿੱਤ ਹੈ ਕਿ ਤੂੰ ਗਰੀਬ ਰਹੇ। ਜ਼ਮੀਂਦਾਰ ਦਾ, ਜ਼ਗੀਰਦਾਰ ਦਾ ਹਿੱਤ ਹੈ ਮੇਰੇ ਸੌ ਕਿੱਲੇ ਮੇਰੇ ਕੋਲ ਰਹਿਣ। ਮਜ਼ਦੂਰ ਜਿਹੜਾ ਉਹ ਆਲੂ ਪੱਟ ਰਿਹਾ, ਉਹਦਾ ਹਿੱਤ ਹੈ ਕਿ ਜ਼ਮੀਂਦਾਰ ਦੇ ਨੱਬੇ ਕਿੱਲੇ ਸਾਨੂੰ ਵੰਡ ਦਿੱਤੇ ਜਾਣ, ਅਸੀਂ ਵੀ ਤਿੰਨ ਤਿੰਨ ਕਿੱਲੇ ਦੇ ਮਾਲਕ ਮਾਲਕ ਹੋ ਜਾਈਏ। ਲੇਕਿਨ ਜ਼ਮੀਂਦਾਰ ਨਹੀਂ ਕਰਦਾ। ਫੈਕਟਰੀ ਦਾ ਮਾਲਕ, ਉਹਦੀ ਪੰਜ ਸੌ ਕਰੋੜ ਦੀ, ਦਸ ਹਜ਼ਾਰ ਕਰੋੜ ਦੀ ਫੈਕਟਰੀ ਚੱਲਦੀ ਹੈ, ਤੁਸੀਂ ਮਜ਼ਦੂਰ ਹੈ, ਤੁਹਾਨੂੰ ਉਹ ਤਿੰਨ ਸੌ ਦਿਹਾੜੀ ਤੇ ਰੱਖਦਾ, ਤਿੰਨ ਸੌ ਰੁਪਏ ਦਿਹਾੜੀ ਤੇ ਰੱਖਦਾ, ਔਰ ਤੁਸੀਂ ਉੱਪਰ ਪੰਜ ਸੌ ਦਿਹਾੜੀ ਮੰਗਣਾ ਤਾਂ ਨੌਕਰੀ ਤੋਂ ਕੱਢ ਦਿੰਦਾ, ਉਹ ਕਹਿੰਦਾ ਮੈਨੂੰ ਘਾਟਾ ਪੈ ਜਾਂਦਾ।
ਸੱਚੀ ਨਾ ਅੱਜ ਅੱਖ ਨਹੀਂ ਮਿਲਾਉਣਾ।
ਠੀਕ ਹੈ, ਤਾਂ ਮਜ਼ਦੂਰ ਤੇ ਮਾਲਕ ਦਾ, ਮਜ਼ਦੂਰ ਤੇ ਜ਼ਮੀਂਦਾਰ ਸਿਰ ਤੇ ਟੋਪੀ ਵੀ ਲਾਈ ਹੁੰਦੀ ਆ, ਵੱਡੀਆਂ ਵੱਡੀਆਂ ਗੱਡੀਆਂ ਦਸ ਦਸ ਬਾਰਾਂ ਕਰਦੇ ਆ। ਉਹ ਪਿੰਡ ਦੇ ਵੜਦੇ ਹੀ, ਮਾਤਾ ਜੀ ਪੈਰੀ ਪੈਂਦੇ ਆ ਜੀ, ਮਾਤਾ ਜੀ ਪੈਰੀ ਪੈਂਦੇ ਜੀ, ਮਾਤਾ ਜੀ ਚੌਧਰੀ ਸਾਹਿਬ ਤੁਹਾਡਾ ਕੀ ਹਾਲ ਹੈ, ਚੌਧਰੀ ਸਾਹਿਬ ਤੁਸੀਂ ਮੈਨੂੰ ਮਿਲੇ ਨਹੀਂ, ਤੁਹਾਡਾ ਮੈਂ ਨੀਲਾ ਕਾਰਡ ਬਣਵਾਉਣਾ, ਤੁਹਾਡਾ ਮੈਂ ਪੀਲਾ ਕਾਰਡ ਬਣਵਾਉਣਾ, ਉਹ ਗੱਲ ਹੀ ਕੋਈ ਨਹੀਂ ਆਇਆ ਕਰ, ਥਾਣੇ ਮੈਂ ਫੋਨ ਕਰ ਦਿੰਦਾ, ਮੈਂ ਪਟਵਾਰੀ ਨੂੰ ਫੋਨ ਕਰ ਦਿੰਦਾ। ਉਹ ਇਹੋ ਜਿਹੇ ਤੁਹਾਡੇ ਛੋਟੇ ਛੋਟੇ ਕੰਮਾਂ ਨਾਲ ਨਿਕਲਦੇ ਆ। ਉਹ ਬੱਚੇ ਵਿੱਚ ਪਛਾਣਾ ਦੇ ਕੱਪੜਿਆਂ ਉਹ ਜ਼ਿਮੀਂਦਾਰ ਹੈ, ਉਹ ਲਾਲਾ ਆ, ਉਹ ਫੈਕਟਰੀ ਦਾ ਮਾਲਕ ਹੈ, ਉਹ ਤੁਹਾਨੂੰ ਅਮੀਰ ਕਰਨ ਨਹੀਂ ਆਇਆ, ਉਹ ਆਪਣੇ ਕਰੋੜਾਂ ਦੇ ਕਾਰੋਬਾਰਾਂ ਨੂੰ ਸੰਭਾਲਣ ਵਾਸਤੇ ਆਇਆ, ਉਹ ਆਪਣੇ ਲਾਲਚ ਦਾ ਢਿੱਡ ਭਰਨ ਵਾਸਤੇ ਆਇਆ ਰਾਜਨੀਤੀ ਦੇ ਵਿੱਚ। ਉਹਦੇ ਹਿੱਤ ਤੇ ਤੁਹਾਡੇ ਹਿੱਤ ਸਾਂਝੇ ਨਹੀਂ ਹੈ। ਉਹਨਾਂ ਦਾ ਉਦਾਹਰਨ ਦੇਖੀ ਤੁਸੀਂ ਬਾਦਲ ਲਾਲੇ ਨੂੰ, ਬਾਦਲ ਲਾਲਾ ਕਹਿੰਦਾ ਮੈਂ, ਬਾਦਲ ਲਾਲੇ ਨੂੰ ਤੁਸੀਂ ਪੰਦਰਾਂ ਸਾਲ ਪੰਜਾਬ 'ਚ ਰਾਜ ਕਰਾਇਆ, ਪੰਦਰਾਂ ਸਾਲ ਵੋਟਾਂ ਪਾਈਆਂ, ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ।
ਰਿਮੋਟ ਵਾਲੀ ਸਟਿੱਕ, ਰਿਮੋਟ ਵਾਲੀ ਸਟਿੱਕ ਆ।
ਜੇ ਤੁਹਾਡੇ ਉਹਦੇ ਹਿੱਤ ਸਾਂਝੇ ਹੁੰਦੇ, ਤੁਹਾਨੂੰ ਆਪਣੇ ਉਹ ਭਰਾ ਭੈਣ ਸਮਝਣਾ ਹੁੰਦਾ, ਤਾਂ ਉਹ ਕਹਿੰਦਾ ਤਿੰਨ ਸੌ ਕਰੋੜ ਬੱਸਾਂ ਦੇ ਵਿੱਚੋਂ ਦੋ ਦੋ ਤੁਸੀਂ ਵੀ ਲੈ ਲਓ, ਫਾਈਵ ਸਟਾਰ ਹੋਟਲਾਂ ਤੁਸੀਂ ਲੈ ਲਓ, ਮੈਰਿਜ ਪੈਲੇਸ ਤੁਸੀਂ ਲੈ ਲਓ, ਪੈਟਰੋਲ ਪੰਪ ਤੁਸੀਂ ਲੈ ਲਓ, ਗੈਸ ਏਜੰਸੀਆਂ ਤੁਸੀਂ ਲੈ ਲਓ, ਸੜਕੇ ਬਣਾਉਣ ਦੇ ਠੇਕੇ ਤੁਸੀਂ ਲੈ ਲਓ। ਹੁਣ ਬਾਬੇ ਨਾਨਕ ਦੇ ਸੰਦੇਸ਼ ਤੇਰਾ ਤੇਰਾ ਨੂੰ ਨਹੀਂ ਮੰਨਿਆ, ਉਹ ਕਹਿੰਦਾ ਸਭ ਕੁਝ ਮੇਰਾ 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 ਮੇਰਾ। ਹੁਣ ਉਹਨੂੰ ਮੰਨਿਆ, ਤੁਸੀਂ ਉਹਨੂੰ ਆਪਣਾ ਮਿੱਤਰ ਸਮਝਿਆ, ਹੁਣ ਤੁਹਾਡਾ ਧੋਖਾ ਕੀਤਾ। ਅੱਜ ਤੋਂ ਦਸ ਸਾਲ ਪਹਿਲਾਂ ਦਿੱਲੀ ਦੇ ਵਿੱਚ ਇੱਕ ਬੰਦਾ ਆਇਆ ਨਰਿੰਦਰ ਮੋਦੀ, ਹੁਣ ਤੁਹਾਡਾ ਵਾਅਦਾ ਕੀਤਾ ਕਿ ਮੈਂ ਭਾਰਤ ਤੋਂ ਭ੍ਰਿਸ਼ਟਾਚਾਰ ਖਤਮ ਕਰਕੇ ਸਵਿਟਜ਼ਰਲੈਂਡ ਦੇ ਖਾਤਿਆਂ ਚੋਂ ਪੰਦਰਾਂ ਲੱਖ ਰੁਪਇਆ ਤੁਹਾਡੇ ਕੱਲੇ ਕੱਲੇ ਦੇ ਖਾਤੇ 'ਚ ਪਾ ਦੂੰਗਾ ਔਰ ਸਾਲ ਦੇ ਵਿੱਚ ਇੱਕ ਕਰੋੜ ਮਕਾਨ ਬਣਾਉਂਗਾ, ਦੋ ਕਰੋੜ ਲੋਕਾਂ ਨੂੰ ਨੌਕਰੀ ਦਊਂਗਾ, ਭ੍ਰਿਸ਼ਟਾਚਾਰ ਖਤਮ ਕਰ ਦੂੰਗਾ, ਇਸ ਦੇਸ਼ ਨੂੰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣਾਉਂਗਾ। ਸਾਡੇ ਲੋਕ ਪੱਬਾ ਭਾਰ ਹੋ ਗਏ, ਲਓ ਜੀ ਪੰਦਰਾਂ ਲੱਖ ਆਇਆ ਹੀ ਖੜਾ। ਦਸਾਂ ਸਾਲਾਂ 'ਚ ਤੁਹਾਡੇ ਨਾਲ ਕੀ ਹੋਇਆ ਸੋਚੋ। ਜਿਹੜੀ ਦੋ ਹਜ਼ਾਰ ਚੌਦਾਂ ਚ ਮੂੰਗੀ ਮਸਰਾਂ ਦੀ ਦਾਲ ਤੁਸੀਂ ਤੀਹ ਰੁਪਏ ਕਿਲੋ ਲਈ ਸੀ, ਹੁਣ ਤੁਸੀਂ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।